ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ, ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਸੱਤ ਸੌ ਇਕਤਾਲੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਜੀਵਤ ਮਰੈ ਬੂਝੈ ਪ੍ਰਭ ਸੋਏ। ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਜਿਹੜਾ ਇਨਸਾਨ ਸੰਸਾਰਿਕ ਪਦਾਰਥਾਂ ਵਿੱਚ ਰਹਿ ਕੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ, ਤਿਸ ਜਨ ਕਰਮ ਪ੍ਰਾਪਤ ਹੋਏ, ਉਸ ਗੁਰਮੁਖ ਨੇ ਆਪਣੇ ਕਰਮ ਬਦਲ ਲਏ, ਉਸ ਦੇ ਭਾਗ ਜਾਗ ਗਏ ਤੇ ਉਸਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਸੁਨ ਸਾਜਨ ਇਉ ਦੁੱਤਰ ਤਰੀਐ। ਸਾਹਿਬ ਕਹਿੰਦੇ ਆ, ਮੇਰੇ ਮਿੱਤਰ, ਇਵੇਂ ਹੀ ਸੰਸਾਰ ਰੂਪੀ ਸਾਗਰ ਤੋਂ ਤਰਿਆ ਜਾ ਸਕਦਾ। ਮਿਲ ਸਾਧੂ ਹਰਿ ਨਾਮ ਉਚਰੀਐ। ਗੁਰੂ ਦੇ ਨਾਲ ਮਿਲ ਕੇ ਪਰਮਾਤਮਾ ਦੇ ਨਾਮ ਨੂੰ ਉਚਾਰਨਾ ਕਰ, ਤਾਂ ਹੀ ਸੰਸਾਰ ਰੂਪੀ ਸਾਗਰ ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਤੋਂ ਪਾਰ ਉਤਾਰਾ ਹੋ ਸਕਦਾ ਹੈ। ਰਹਾਉ। ਏਕ ਬਿਨਾ ਦੂਜਾ ਨਹੀਂ ਜਾਣੈ। ਜਿਹੜਾ ਗੁਰਮੁਖ ਪਿਆਰਾ ਇੱਕ ਪਰਮਾਤਮਾ ਤੋਂ ਬਗੈਰ ਕਿਸੇ ਹੋਰ ਨੂੰ ਨਹੀਂ ਰੱਬ ਮੰਨਦਾ। ਘਟ ਘਟ ਅੰਤਰ ਬ੍ਰਹਮ ਪਛਾਨੈ। ਉਹ ਗੁਰਮੁਖ ਪਿਆਰੇ ਨੇ ਹਰ ਇੱਕ ਹਿਰਦੇ ਦੇ ਵਿੱਚੋਂ ਪਰਮਾਤਮਾ ਨੂੰ, ਹਰ ਇੱਕ ਸਰੀਰ ਦੇ ਵਿੱਚੋਂ ਬ੍ਰਹਮ ਨੂੰ ਪਛਾਣ ਲਿਆ ਹੈ। ਜੋ ਕੁਛ ਕਰੈ ਸੋਈ ਭਲ ਮਾਨੈ। ਜਿਹੜਾ ਪਰਮਾਤਮਾ ਤੇ ਟੇਕ ਰੱਖਦਾ ਤੇ ਪਰਮਾਤਮਾ ਦੇ ਕੀਤੀ ਹੋਏ ਤੇ ਯਕੀਨ ਰੱਖਦਾ ਹੈ ਵੀ ਜੋ ਪਰਮਾਤਮਾ ਕਰਦਾ ਸਹੀ ਕਰਦਾ ਹੈ। ਆਦਿ ਅੰਤ ਕੀ ਕੀਮਤ ਜਾਣੈ। ਉਸਨੇ ਪਰਮਾਤਮਾ ਦੀ ਕੀਮਤ ਪਾ ਲਈ, ਭਾਵ ਪਰਮਾਤਮਾ ਨੂੰ ਪਛਾਣ ਲਿਆ। ਕਹੋ ਨਾਨਕ ਤਿਸ ਜਨ ਬਲਿਹਾਰੀ। ਦਾਸ ਨਾਨਕ ਆਖਦਾ ਕਿ ਐਸੇ ਮੈਂ ਗੁਰਮੁਖ ਪਿਆਰੇ ਤੋਂ ਬਲਿਹਾਰ ਜਾਂਦਾ। ਜਾ ਕੈ ਹਿਰਦੈ ਵਸੈ ਮੁਰਾਰੀ, ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਵਸਿਆ ਹੋਇਆ ਤੇ ਮਹਿਸੂਸ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।